ਪਹਿਲਾਂ ਹੁੰਦਾ ਸੀ ਕਿ ਸਿਆਸੀ ਪਾਰਟੀਆਂ ਘੱਟੋ ਘੱਟ ਆਪਦੇ ਵਰਕਰਾਂ ਲਈ ਖੜਦੀਆਂ ਸੀ। ਇਹ ਇੱਕ ਇਹੋ ਜਿਹੀ ਪਾਰਟੀ ਹੈ ਕਿ ਆਪਦੇ ਪਾਰਟੀ ਦੇ ਸਰਪੰਚ ਦੇ ਨਾਲ ਵੀ ਜਿਹੜੀ ਹੈਗੀ ਨਹੀਂ ਖੜ ਰਹੀ, ਉਹਦਾ ਪੋਸਟਮਾਰਟਮ ਤੱਕ ਨਹੀਂ ਜਿਹੜਾ ਉਹ ਹੋਣ ਦਿੱਤਾ ਗਿਆ। ਤੁਹਾਡੀ ਪਾਰਟੀ ਦਾ ਬੰਦਾ ਸਰਪੰਚ, ਤੁਹਾਡੀ ਪਾਰਟੀ ਨਾਲ ਜੁੜਿਆ ਪਰਿਵਾਰ, ਇਹਦਾ ਮਤਲਬ ਜਿਹੜਾ ਤੁਹਾਡੀ ਪਾਰਟੀ ਨਾਲ ਜੁੜੇ ਹੋਏ ਆ ਉਹ ਵੀ ਝੂਠ ਬੋਲ ਰਹੇ ਆ, ਤੇ ਫਿਰ ਤੁਸੀਂ ਸੱਚ ਕਿਵੇਂ ਬੋਲ ਰਹੇ ਹੋ? ਜੇ ਤੁਹਾਡੀ ਪਾਰਟੀ ਝੂਠੇ ਬੰਦਿਆਂ ਨਾਲ ਭਰੀ ਹੋਈ ਹੈਗੀ ਆ, ਉਹੀ ਤੋਹਮਤਬਾਜ਼ਾਂ ਨਾਲ ਭਰੀ ਹੋਈ ਹੈਗੀ ਆ, ਤੇ ਫਿਰ ਕੀ ਫੌਜਾ ਸਿੰਘ ਸਰਾਰੀ ਜੀ ਸਿਰਫ ਤੁਸੀਂ ਸੱਚੇ ਹੋ?
ਆ ਜਿਹੜਾ ਨੌਜਵਾਨ ਇਹ ਕਤਲ ਹੋ ਗਿਆ, ਚਾਹੇ ਗੋਨਿਆਣੇ ਦੇ ਵਿੱਚ ਹੋ ਗਿਆ, ਭਗਵੰਤ ਮਾਨ ਦਾ ਮੂੰਹ ਵੱਢਿਆ ਜਾਵੇ ਜੇ ਉਹਦੇ ਮੂੰਹ ਚੋਂ ਇੱਕ ਲਫ਼ਜ਼ ਤੱਕ ਵੀ ਨਿਕਲਿਆ ਹੋਵੇ। ਲੋਕਾਂ ਨੇ ਵੋਟਾਂ ਪਾ ਕੇ ਸਰਪੰਚ ਬਣਾਇਆ ਸੀ, ਕਿਹਨੇ ਅਧਿਕਾਰ ਦਿੱਤਾ ਉਹਨਾਂ ਨੂੰ ਵੀ ਉਹਦੀ ਥਾਂ ਤੇ ਕਾਰਵਾਈ ਤੇ ਕੋਈ ਹੋਰ ਸਾਈਨ ਕਰੇ? ਕਿਹਨੇ ਅਧਿਕਾਰ ਦਿੱਤਾ ਵੀ ਤੁਸੀਂ ਸਰਪੰਚਾਂ ਦੇ 15-15 ਲੱਖ ਲਓ? ਕਿਹਨੇ ਅਧਿਕਾਰ ਦਿੱਤਾ ਸੀ ਵੀ ਤੁਸੀਂ ਉਹਨੂੰ ਇੰਨਾ ਕੁ ਉਹਦੇ ਦਿਮਾਗ ਤੇ ਦਹਿਸ਼ਤ ਪਾ ਦਿਓ ਕਿ ਉਹਨੂੰ ਮਰਨ ਵਾਸਤੇ ਮਜਬੂਰ ਕਰ ਦਿਓ? ਜੇ ਉਹ ਚੁਣੇ ਹੋਏ ਆ, ਉਹਨਾਂ ਨੂੰ ਗੱਲਾਂ ਦੁਖਦੀਆਂ ਤੇ ਆ ਤਾਂ ਗੋਲੀ ਮਾਰ ਕੇ ਯਾਰ ਸਾਡਾ ਨੌਜਵਾਨ ਵੀਰ ਇਹਨਾਂ ਨੇ ਕਤਲ ਕਰਵਾਤਾ ਸਾਡੇ ਸਾਹਮਣੇ ਹੁਣ, ਤੇ ਅਸੀਂ ਇਹਨਾਂ ਨੂੰ ਗਲਮੇ ਤੋਂ ਫੜ ਫੜ ਕੇ ਧੂਈਏ, ਅਸੀਂ ਇਹਨਾਂ ਨੂੰ ਤੁਸੀਂ ਇਕੱਲਾ ਬੋਲਣ ਦੀ ਗੱਲ ਕਰਦੇ ਹੋ। ਤੇ ਜਿਹੜੇ ਸਾਡੇ ਵੀਰ ਜਿਨ੍ਹਾਂ ਦੇ ਲਗਾਤਾਰ ਇਹ ਕਤਲ ਕਰ ਰਹੇ ਆ, ਉਹਨਾਂ ਦਾ ਜਿਹੜਾ ਕਤਲਾਂ ਦਾ ਬਦਲਾ ਹੀ ਇਹਨਾਂ ਤੋਂ ਲੈ ਲਓ। ਇਹਨਾਂ ਨੂੰ ਲੁਧਿਆਣੇ ਦੇ ਵਿੱਚ ਇਹਨਾਂ ਦਾ ਜਿਹੜਾ ਉਹ ਚੰਗੀ ਤਰ੍ਹਾਂ ਇਹ ਤਾਂ ਝਾੜੂ ਲੈ ਕੇ ਆਏ ਨਾ, ਤੇ ਇਹਨਾਂ ਨੂੰ ਝਾੜੂ ਜਿਹੜਾ ਮਾਂਜ ਕੇ ਰੱਖਦੇ ਨੇ ਲੋਕ। ਅਸੀਂ ਭਗਵੰਤ ਮਾਨ ਨੂੰ ਸਿੱਧੀ ਸਿੱਧੀ ਚੇਤਾਵਨੀ ਦਿੰਨੇ ਆ ਕਿ ਜੇ ਚਾਹਣਾ ਕਿ ਪੰਜਾਬ ਦੇ ਲੋਕ ਤੇਰਾ ਮਾੜਾ ਮੋਟਾ ਲਿਹਾਜ਼ ਰੱਖਣ ਤੇ ਤੇਰੇ ਨਾਲ ਬੰਦਿਆਂ ਵਾਲਾ ਟ੍ਰੀਟਮੈਂਟ ਕਰਨ, ਗਧਿਆਂ ਵਾਲਾ ਨਾ ਕਰਨ, ਤੇ ਫੇਰ ਤੂੰ ਕਿਰਪਾ ਕਰਕੇ ਜਿਹੜਾ ਤੇਰਾ ਖੁੱਲਾ ਛੱਡਿਆ ਹੋਇਆ ਹਲਕਿਆ ਫੌਜਾ ਸਰਾਰੀ ਆ, ਇਹਨੂੰ ਰੱਸਾ ਪਾ। ਜਦੋਂ ਉਹਨਾਂ ਨੂੰ ਲੱਗਦਾ ਕਿ ਲੋਕ ਹੁਣ ਸਾਡੇ ਗਲ ਤੱਕ ਹੱਥ ਲੈ ਕੇ ਪਹੁੰਚ ਗਏ ਆ, ਜਦੋਂ ਉਹਨਾਂ ਦੇ ਗਲਮੇ ਨੂੰ ਹੱਥ ਪੈਂਦਾ, ਉਹਨਾਂ ਦੀ ਆਵਾਜ਼ ਮਾੜੀ ਮੋਟੀ ਉਦੋਂ ਹੀ ਨਿਕਲਦੀ ਆ। ਤੇ ਜਦੋਂ ਤੱਕ ਉਹਨਾਂ ਦੇ ਗਲਮੇ ਤੱਕ ਹੱਥ ਨਹੀਂ ਜਾਂਦਾ, ਲੋਕ ਨਹੀਂ ਗਲਮੇ ਤੱਕ ਪਹੁੰਚਦੇ, ਉਦੋਂ ਤੱਕ ਉਹਨਾਂ ਨੂੰ ਲੱਗਦਾ ਕਿ ਲੋਕ ਕੀੜੇ ਮਕੌੜੇ, ਇਹਨਾਂ ਨੂੰ ਮਿੱਧ ਕੇ ਅਸੀਂ ਐਂ ਹੀ ਲੰਘ ਜਾਂਗੇ। ਅਸੀਂ ਤਾਂ ਕਹਿਣਾ ਚਾਹੁੰਦੇ ਆ ਲੁਧਿਆਣੇ ਦੇ ਲੋਕਾਂ ਨੂੰ ਵੀ ਦੇਖਿਓ, ਬਾਜ ਆ ਜਿਓ, ਇਹਨਾਂ ਹਰਾਮੀਆਂ ਨੂੰ ਮੂੰਹ ਨਾ ਲਾ ਲਿਓ। ਜਿਹੜੇ ਇਹਨਾਂ ਦੇ 92 ਜਿਤਾਏ ਸੀ, ਸਾਡੇ ਧੀਆਂ ਪੁੱਤਾਂ ਦੇ ਖੂਨ ਦੇ ਕਿਵੇਂ ਇਹ ਖੂਨ ਨਾਲ ਮੂੰਹ ਇਹ ਲਬੇੜ ਰਹੇ ਆ। ਆ ਜਿਹੜਾ ਅੱਜ ਦਾ ਇਕੱਠ ਆ, ਇਹਦੇ ਵਿੱਚ ਸਭ ਤੋਂ ਵੱਧ ਆਮ ਆਦਮੀ ਪਾਰਟੀ ਦੇ ਲੋਕ ਵੀ ਆਏ ਹੋਏ ਨੇ, ਆਮ ਆਦਮੀ ਪਾਰਟੀ ਦੇ ਸਰਪੰਚ ਵੀ ਆਏ ਹੋਏ ਨੇ, ਜਿਨ੍ਹਾਂ ਨੂੰ ਇਹਨਾਂ ਨੇ ਚੱਟ ਕੇ ਰੱਖਤਾ। ਜਿਹੜਾ ਇਹ ਭਗਵੰਤ ਮਾਨ ਕਹਿੰਦਾ ਕਿ ਅਸੀਂ ਭ੍ਰਿਸ਼ਟਾਚਾਰ ਖਤਮ ਕਰ ਦੇਣਾ, ਉਹ ਇਹ ਕਹਿੰਦਾ ਕਿ ਹੋਰ ਨੂੰ ਨਹੀਂ ਕਰਨ ਦੇਣਾ। ਜੇ ਕਰੂਗੀ ਤਾਂ ਇਕੱਲੀ ਆਮ ਆਦਮੀ ਪਾਰਟੀ ਭ੍ਰਿਸ਼ਟਾਚਾਰ ਕਰੂਗੀ।
ਇਹਨਾਂ ਨੇ ਚਾਦਰਾਂ ਵਿਛਾਈਆਂ ਹੋਈਆਂ ਨੇ, ਪੈਸਾ ਇਕੱਠਾ ਕਰਨ ਲੱਗੇ ਹੋਏ ਆ ਨਸ਼ਾ ਵੇਚਣ ਤੋਂ, ਹਰ ਤਰ੍ਹਾਂ ਦਾ ਮਾਫੀਆ ਜਿਹਦੇ ਖਿਲਾਫ ਪੰਜਾਬ ਦੇ ਮੁੱਖ ਮੰਤਰੀ ਕਦੇ ਬੋਲਦੇ ਰਹੇ ਆ।
ਕਿ ਜਿਹੜੇ ਮੋਟੀ ਕਮਾਈ ਕਰ ਰਹੇ ਤੇ ਉੱਪਰ ਹਿੱਸਾ ਪੱਤੀ ਨਹੀਂ ਦੇ ਰਹੇਗੇ, ਇਸ ਮਾਮਲੇ ਜ਼ੀਰੋ ਟੋਲਰੈਂਸ ਆ। ਹਾਂ, ਜੇ ਕੋਈ ਮੋਟੀ ਕਮਾਈ ਕਰ ਰਿਹਾ ਹੈਗਾ ਤੇ ਉੱਪਰ ਬਣਦੀ ਹਿੱਸਾ ਪੱਤੀ ਦੇ ਰਿਹਾ ਹੈਗਾ ਤੇ ਫਿਰ ਉਹਦੇ ਤੇ ਟੋਲਰੈਂਸ ਹੀ ਟੋਲਰੈਂਸ ਆ। ਕੇਜਰੀਵਾਲ ਹਰੀ, ਮਨੀਸ਼ ਸਿਸੋਦੀਆ ਹਰੀ, ਉਹ ਸਾਰੀ ਵਾਗਡੋਰ ਉਹਨਾਂ ਨੇ ਸੰਭਾਲੀ ਹੋਈ ਆ ਤੇ ਪੰਜਾਬ ਨੂੰ ਦੋ ਹੀ ਹੱਥੀ ਜਿਹੜਾ ਹੈਗਾ ਉਹ ਲੁੱਟ ਰਹੇ ਆ ਤੇ ਐਮਐਲਏ ਸਿੱਧੀ ਹਿੱਸਾ ਪੱਤੀ ਹੁਣ ਉਹਨਾਂ ਤੱਕ ਪਹੁੰਚਾਉਂਦੇ ਆ। ਜਿਹੜਾ ਹਿੱਸਾ ਪੱਤੀ ਨਹੀਂ ਪਹੁੰਚਾਉਂਦਾ ਉਹ ਕਰਪਟ ਆ, ਜਿਹੜਾ ਹਿੱਸਾ ਪੱਤੀ ਪਹੁੰਚਾ ਰਿਹਾ ਉਹ ਇਮਾਨਦਾਰ ਐਮਐਲਏ ਆ।
ਆ ਜਿਹੜਾ ਨੌਜਵਾਨ ਇਹ ਕਤਲ ਹੋ ਗਿਆ, ਚਾਹੇ ਗੋਨਿਆਣੇ ਦੇ ਵਿੱਚ ਹੋ ਗਿਆ, ਭਗਵੰਤ ਮਾਨ ਦਾ ਮੂੰਹ ਵੱਢਿਆ ਜਾਵੇ ਜੇ ਉਹਦੇ ਮੂੰਹ ਚੋਂ ਇੱਕ ਲਫ਼ਜ਼ ਤੱਕ ਵੀ ਨਿਕਲਿਆ ਹੋਵੇ। ਜਿਹੜਾ ਉਹ ਕਹਿੰਦੇ ਕਿ ਅਸੀਂ ਬੀਜ ਨਾਸ਼ ਕਰ ਦੇਣਾ, ਅਸੀਂ ਨਸ਼ਾ ਨਹੀਂ ਛੱਡਣਾ, ਉਹ ਇਹ ਕਹਿੰਦੇ ਕਿ ਅਸੀਂ ਹੋਰ ਕੋਈ ਵੇਚਣ ਵਾਲਾ ਨਹੀਂ ਛੱਡਣਾ, ਕੱਲੇ ਸਿਰਫ ਆਮ ਆਦਮੀ ਪਾਰਟੀ ਦੇ ਲੀਡਰ ਤੇ ਉਹਨਾਂ ਦੇ ਜਿਹੜੇ ਭਮੱਕੜ ਆ ਉਹੀ ਵੇਚਣਗੇ।
ਉਹ ਕਹਿੰਦੇ ਜਿੱਥੇ ਦੇਖਦੇ ਆ ਇਹ ਵਜ੍ਹਾ ਨਹੀਂ ਦੇਖਦੇ, ਜਗ੍ਹਾ ਦੇਖਦੇ, ਤੱਪੜ ਵਿਛਾ ਕੇ ਬਹਿ ਜਾਂਦੇ ਆ, ਧਰਨੇ ਲਾ ਲੈਂਦੇ, ਸੜਕਾਂ ਰੋਕ ਲੈਂਦੇ ਆ।
ਇਸ ਧਰਨੇ ਦੀ ਕੋਈ ਵਜ੍ਹਾ ਨਹੀਂ ਹੈ। ਗੋਨਿਆਣੇ ਮੰਡੀ ਦਾ ਮੁੰਡਾ ਨਰਿੰਦਰ ਦੀ ਪੁਲਿਸ ਨੇ ਕੋਹ ਕੋਹ ਕੇ ਮਾਰਤਾ, ਕੀ ਉਹ ਵਜ੍ਹਾ ਨਹੀਂ ਹੈ? ਨੌਜਵਾਨ ਪੁੱਤ ਵੀ ਇਹਨਾਂ ਦੇ ਪਾਰਟੀ ਤੋਂ ਤੰਗ ਆ ਕੇ ਜੇ ਮਰ ਰਹੇ ਆ ਲੋਕਾਂ ਦੇ, ਕੀ ਇਹ ਵੀ ਵਜ੍ਹਾ ਨਹੀਂ?
ਤਾਂ ਇਹਨਾਂ ਨੇ ਪਹਿਲੇ ਦਿਨ ਮੰਗ ਪੱਤਰ ਦਿੱਤਾ ਫੌਜਾ ਸਿੰਘ ਸਰਾਰੀ ਨੂੰ। ਜੇ ਆਪਾਂ ਉਹਨੂੰ ਕਾਤਲ ਮੰਨਦੇ ਆ, ਉਹ ਕਾਤਲ ਹੈ, ਮੈਨੂੰ ਹੁਣ ਮੈਂ ਚੋਰ ਆ, ਮੈਨੂੰ ਮੰਗ ਪੱਤਰ ਦੇਣ ਜੀ ਚੋਰ ਲੱਭ ਕੇ ਦਿਓ, ਮੈਂ ਚੋਰ ਆ, ਮੈਂ ਕਿਵੇਂ ਚੋਰ ਲੱਭ ਦੂੰਗਾ ਜੀ? ਅਸੀਂ ਐਮਐਲਏ ਉਹੋ ਜਿਹੇ ਚੁਣਦੇ ਆ। ਹੁਣ ਜਿਹੜਾ ਉੱਤੇ ਲੁਧਿਆਣੇ ਦਾ ਚੋਣ ਲੜ ਰਿਹਾ ਅਰੋੜਾ, ਉਹਨੂੰ ਹਜੇ ਤੱਕ ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਨਾਮ ਹੀ ਨਹੀਂ ਪਤਾ।
ਨੌਜਵਾਨ ਜਸ਼ਨ ਜੋ ਕਿ ਇੱਕ ਪਿੰਡ ਦਾ ਸਰਪੰਚ ਸੀ, ਆਮ ਆਦਮੀ ਪਾਰਟੀ ਦੇ ਨਾਲ ਹੀ ਸੰਬੰਧਿਤ ਸੀ, ਉਸ ਦੇ ਵੱਲੋਂ ਖੁਦਕੁਸ਼ੀ ਕੀਤੀ ਜਾਂਦੀ ਹੈ। ਇਲਜ਼ਾਮ ਜਾਂਦਾ ਹੈ ਮੌਕੇ ਦੇ ਵਿਧਾਇਕ ਦੇ ਉੱਤੇ, ਉਸ ਦੇ ਪੀਏ ਦੇ ਉੱਤੇ ਕਿ ਪ੍ਰੈਸ਼ਰ ਉਹਨਾਂ ਵੱਲੋਂ ਪਾਇਆ ਗਿਆ ਸੀ ਇਨਸਾਫ ਦੇ ਲਈ, ਜਿੱਥੇ ਲੋਕ ਬਹੁਤ ਇਕੱਠੇ ਹੋਏ ਤੇ ਨਾਲ ਕਿਸਾਨ ਜਥੇਬੰਦੀਆਂ ਦੇ ਆਗੂ ਜਾਂ ਹੋਰ ਸੰਸਥਾਵਾਂ ਦੇ ਆਗੂ ਵੀ ਜੁੜੇ ਆ। ਗੱਲਬਾਤ ਕਰਦੇ ਹਾਂ। ਬਾਈ ਜੀ, ਕਿਵੇਂ ਦੇਖਦੇ ਹੋ, ਇੱਥੇ ਆਏ ਹੋ, ਇੱਕ ਮੌਕੇ ਦਾ ਵਿਧਾਇਕ ਆ, ਉਸੇ ਪਾਰਟੀ ਦਾ ਸਰਪੰਚ ਸੀ ਤੇ ਅੱਜ ਉਹਦੇ ਇਨਸਾਫ ਦੇ ਲਈ ਧਰਨਾ ਲਾਉਣਾ ਪੈ ਰਿਹਾ, ਸਰਕਾਰ ਵੀ ਉਹਨਾਂ ਦੀ ਹੈ।
ਬਾਈ ਜੀ, ਕੱਲ ਲੁਧਿਆਣੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਬੋਲਦਿਆਂ ਕਿਹਾ ਕਿ ਕਿਸੇ ਹੋਰ ਪਾਰਟੀ ਦਾ ਵਿਧਾਇਕ ਜਿਤਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਸਰਕਾਰ ਸਾਡੀ ਆ, ਕੰਮ ਤਾਂ ਹੋਣੇ ਨਹੀਂ, ਕੰਮ ਅਸੀਂ ਹੋਣ ਨਹੀਂ ਦੇਣੇ ਕਿਸੇ ਹੋਰ ਦੇ। ਚੱਲ ਉੱਥੇ ਤਾਂ ਤੁਸੀਂ ਕਹਿੰਦੇ ਕਿਸੇ ਹੋਰ ਪਾਰਟੀ ਦਾ ਜਿੱਤ ਗਿਆ, ਉਹਦੇ ਕੰਮ ਨਹੀਂ ਹੋਣ ਦੇਣੇ। ਜਿਹੜਾ ਤੁਹਾਡੀ ਪਾਰਟੀ ਦਾ ਬੰਦਾ ਹੀ ਤੁਹਾਡੀ ਪਾਰਟੀ ਦੇ ਐਮਐਲਏ ਤੋਂ ਤੰਗ ਆ ਕੇ ਮਰ ਗਿਆ, ਉਹਨੂੰ ਵੀ ਇਨਸਾਫ ਦੇਣਾ ਕਿ ਉਹਨੂੰ ਵੀ ਇਨਸਾਫ ਨਹੀਂ ਦੇਣਾਗਾ? ਇਸ ਗੱਲ ਦਾ ਪੰਜਾਬ ਦੇ ਮੁੱਖ ਮੰਤਰੀ ਜਵਾਬ ਦੇਣ। ਦੂਸਰੀ ਗੱਲ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਆ, ਇਹਦੀ ਸਿਆਸੀ ਮੌਤ ਹੋ ਚੁੱਕੀ ਆ। ਇਹ ਹੁਣ ਪੰਜਾਬੀਆਂ ਦੇ ਮੋਢਿਆਂ ਤੇ ਇੱਕ ਲਾਸ਼ ਆ। ਅੱਜ ਪੰਜਾਬ ਦੇ ਵਿੱਚ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਹੈ। ਪੰਜਾਬ ਦੇ ਵਿੱਚ ਡੀਜੀਪੀ ਜਿਹੜੀ ਹੈਗੇ ਆ ਗੌਰਵ ਯਾਦਵ, ਉਹ ਪੰਜਾਬ ਨੂੰ ਇੱਕ ਤਰ੍ਹਾਂ ਦੇ ਤਰੀਕੇ ਨਾਲ ਚਲਾ ਰਹੇ ਹੈਗੇ ਆ ਔਰ ਜ਼ਿਲ੍ਹਾ ਪੁਲਿਸ ਮੁਖੀਆਂ ਨੂੰ ਉਹ ਨਿਰਦੇਸ਼ ਦੇ ਰਹੇ ਆ ਕਿ ਤੁਸੀਂ ਇਸ ਮਹੀਨੇ ਕਿੰਨੇ ਐਨਕਾਊਂਟਰ ਕੀਤੇ ਆ। ਕਤੇ ਯੁੱਧ ਨਸ਼ਿਆਂ ਵਿਰੁੱਧ ਦੇ ਨਾਂ ਤੇ ਨਰਿੰਦਰਦੀਪ ਦਾ ਨਾਂ ਦਾ ਇੱਕ ਗੱਭਰੂ ਮੁੰਡਾ, ਇੱਕ ਕਾਬਲ ਅਧਿਆਪਕ ਜਿਹੜਾ ਕੋਹ ਕੋਹ ਕੇ ਮਾਰ ਦਿੱਤਾ ਜਾਂਦਾ ਹੈ ਤਾਂ ਕਿ ਖਾਕੀ ਦੀ ਦਹਿਸ਼ਤ ਪੰਜਾਬ ਦੇ ਵਿੱਚ ਪਵੇ। ਇਹ ਕਹਿ ਕੇ ਵੀ 31 ਮਈ ਤੋਂ ਨਸ਼ੇ ਖਤਮ ਹੋ ਜਾਣੇ, ਉਸ ਤੋਂ ਬਾਅਦ ਜਿਹੜੇ ਨਸ਼ਾ ਵੇਚ ਰਹੇ ਆ ਉਹਨਾਂ ਦੇ ਖਿਲਾਫ ਆਵਾਜ਼ ਉਠਾਉਂਦੇ ਆ, ਉਹਨਾਂ ਦੀਆਂ ਲੱਤਾਂ ਤੋੜੀਆਂ ਜਾ ਰਹੀਆਂ ਨੇ, ਜਿਸ ਤਰ੍ਹਾਂ ਭਾਈ ਬਖਤੌਰ ਫੌਜੀ ਦੀਆਂ ਜਿਹੜੀਆਂ ਲੱਤਾਂ ਤੋੜੀਆਂ ਗਈਆਂ ਨਾ। ਪੰਜਾਬ ਦੇ ਵਿੱਚ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਰਹੀ ਗੀ। ਪਹਿਲਾਂ ਹੁੰਦਾ ਸੀ ਕਿ ਸਿਆਸੀ ਪਾਰਟੀਆਂ ਘੱਟੋ ਘੱਟ ਆਪਦੇ ਵਰਕਰਾਂ ਲਈ ਖੜਦੀਆਂ ਸੀ। ਇਹ ਇੱਕ ਇਹੋ ਜਿਹੀ ਪਾਰਟੀ ਹੈ ਕਿ ਆਪਦੇ ਪਾਰਟੀ ਦੇ ਸਰਪੰਚ ਦੇ ਨਾਲ ਵੀ ਜਿਹੜੀ ਹੈਗੀ ਨਹੀਂ ਖੜ ਰਹੀ, ਉਹਦਾ ਪੋਸਟਮਾਰਟਮ ਤੱਕ ਨਹੀਂ ਜਿਹੜਾ ਉਹ ਹੋਣ ਦਿੱਤਾ ਗਿਆ, ਉਵੇਂ ਮਤਲਬ ਉਹਦਾ ਸੰਸਕਾਰ ਜਿਹੜਾ ਹੋ ਗਿਆ। ਤੇ ਪਰਿਵਾਰ ਨੇ ਕਿਹਾ ਸੀ ਓਨਾ ਸਮਾਂ ਭੋਗ ਨਹੀਂ ਪਾਉਣਾਗਾ ਜਿੰਨਾ ਸਮਾਂ ਸਾਡੇ ਪੁੱਤ ਦਾ ਇਨਸਾਫ ਨਹੀਂ ਮਿਲਦਾ। ਤੇ ਉਹ ਦੋਸ਼ ਇੱਥੋਂ ਦੇ ਐਮਐਲਏ ਫੌਜਾ ਸਿੰਘ ਸਰਾਰੀ ਦੇ ਉੱਪਰ ਲੱਗ ਰਿਹਾ।
ਉਹ ਕਹਿੰਦੇ ਆ ਵੀ ਮੈਂ ਤਾਂ ਹਮਦਰਦੀ ਰੱਖਦਾ ਪਰਿਵਾਰ ਦੇ ਨਾਲ, ਜੋ ਹੋਇਆ ਮੰਦਭਾਗਾ ਹੈ। ਇਹ ਕੁਝ ਲੋਕ ਆ ਜਿਹੜੇ ਗੱਲ ਨੂੰ ਹੋਰ ਪਾਸੇ ਲੈ ਕੇ ਜਾ ਰਹੇ।
ਨਹੀਂ, ਉਹ ਪਰਿਵਾਰ ਜਿਹੜਾ ਬਾਰ-ਬਾਰ ਇਹ ਦੋਸ਼ ਲਾ ਰਿਹਾ, ਠੀਕ ਆ। ਸ਼ਰਾਰਤੀ ਅਨਸਰ ਕੌਣ ਹੋ ਗਿਆ? ਕੋਈ ਵਿਰੋਧੀ ਪਾਰਟੀ ਦਾ ਬੰਦਾ ਹੋਵੇ ਤਾਂ ਤੁਸੀਂ ਕਹੋ, ਕੋਈ ਜਥੇਬੰਦੀ ਦਾ ਬੰਦਾ ਹੋਵੇ ਤਾਂ ਤੁਸੀਂ ਕਹੋ। ਤੁਹਾਡੀ ਪਾਰਟੀ ਦਾ ਬੰਦਾ ਸਰਪੰਚ, ਤੁਹਾਡੀ ਪਾਰਟੀ ਨਾਲ ਜੁੜਿਆ ਪਰਿਵਾਰ, ਇਹਦਾ ਮਤਲਬ ਜਿਹੜਾ ਤੁਹਾਡੀ ਪਾਰਟੀ ਨਾਲ ਜੁੜੇ ਹੋਏ ਆ ਉਹ ਵੀ ਝੂਠ ਬੋਲ ਰਹੇ ਆ, ਤੇ ਫਿਰ ਤੁਸੀਂ ਸੱਚ ਕਿਵੇਂ ਬੋਲ ਰਹੇ ਹੋ? ਜੇ ਤੁਹਾਡੀ ਪਾਰਟੀ ਝੂਠੇ ਬੰਦਿਆਂ ਨਾਲ ਭਰੀ ਹੋਈ ਹੈਗੀ ਆ, ਉਹੀ ਤੋਹਮਤਬਾਜ਼ਾਂ ਨਾਲ ਭਰੀ ਹੋਈ ਹੈਗੀ ਆ, ਤੇ ਫਿਰ ਕੀ ਫੌਜਾ ਸਿੰਘ ਸਰਾਰੀ ਜੀ ਸਿਰਫ ਤੁਸੀਂ ਸੱਚੇ ਹੋ? ਅਸਲ ਦੇ ਵਿੱਚ ਕੀ ਆ ਕਿ ਉਹਨਾਂ ਦੇ ਕੋਲੇ ਇਹ ਸਾਰੇ ਮੁੱਦੇ ਤੇ ਕਿ ਜਿਹੜਾ ਉਹਨਾਂ ਨੇ ਇੱਕ ਧੰਦਾ ਬਣਾਇਆ, ਅਸਲ 'ਚ ਪੰਜਾਬ ਦੇ ਵਿੱਚ ਵੀਰ ਜੀ ਜਿੰਨੇ ਐਮਐਲਏ ਆ ਨਾ, ਇਹਨਾਂ ਨੇ ਚਾਦਰਾਂ ਵਿਛਾਈਆਂ ਹੋਈਆਂ ਨੇ, ਪੈਸਾ ਇਕੱਠਾ ਕਰਨ ਲੱਗੇ ਹੋਏ ਆ ਨਸ਼ਾ ਵੇਚਣ ਤੋਂ, ਹਰ ਤਰ੍ਹਾਂ ਦਾ ਮਾਫੀਆ ਜਿਹਦੇ ਖਿਲਾਫ ਪੰਜਾਬ ਦੇ ਮੁੱਖ ਮੰਤਰੀ ਕਦੇ ਬੋਲਦੇ ਰਹੇ ਆ, ਭਾਵੇਂ ਉਹ ਰੇਤ mafia, transport mafia, transport mafia ਤਾਂ ਹੁਣ ਇਹਨਾਂ 'ਚ ਹੀ ਆ ਗਿਆ ਨਾ, ਕਿਉਂਕਿ ਡਿੰਪੀ ਢਿੱਲੋਂ ਨੂੰ ਇਹਨਾਂ ਨੇ ਆਪਣਾ ਐਮਐਲਏ ਬਣਾ ਲਿਆ, ਕੇਬਲ ਮਾਫੀਆ, ਹਰ ਤਰ੍ਹਾਂ ਦਾ ਮਾਫੀਆ ਜਿਹਦੇ ਉੱਤੇ ਕਦੇ ਪੰਜਾਬ 'ਚ ਗੱਲ ਉੱਠਦੀ ਸੀ, ਹੁਣ ਚੁੱਪ ਆ, ਕਿਉਂਕਿ ਸਾਰਾ ਮਾਫੀਆ ਨੂੰ ਇਹਨਾਂ ਨੇ ਕੰਟਰੋਲ ਕਰ ਲਿਆ ਤੇ ਸਰਪੰਚੀਆਂ ਤੱਕ ਵੇਚੀਆਂ ਗਈਆਂ ਆਪਦੀ ਪਾਰਟੀ ਦੇ ਬੰਦਿਆਂ ਤੋਂ।
ਤੁਸੀਂ ਮੁੱਖ ਮੰਤਰੀ ਸਾਹਿਬ ਦੇ ਭਾਸ਼ਣ ਨਹੀਂ ਸੁਣੇ? ਉਹ ਕਹਿੰਦੇ ਜ਼ੀਰੋ ਟੋਲਰੈਂਸ ਆ ਕਰਪਸ਼ਨ ਦੇ ਖਿਲਾਫ, ਅਸੀਂ ਆਪਣੇ ਵਿਧਾਇਕ ਤੱਕ ਨਹੀਂ ਬਖਸ਼ਣੇ। ਰਮਨ ਅਰੋੜਾ ਦੇਖ ਲਓ, ਹੋਰ ਵੀ ਕੋਈ ਇਦਾਂ ਦਾ ਕਰੂਗਾ ਤਾਂ ਰਗੜੇ ਜਾਣਗੇ, ਚੱਕੇ ਜਾਣਗੇ ਜੀ।
ਸਿਰਫ ਜ਼ੀਰੋ ਟੋਲਰੈਂਸ ਕਿੰਨਾਂ ਦੀ ਆ ਕਿ ਜਿਹੜੇ ਮੋਟੀ ਕਮਾਈ ਕਰ ਰਹੇ ਤੇ ਉੱਪਰ ਹਿੱਸਾ ਪੱਤੀ ਨਹੀਂ ਦੇ ਰਹੇਗੇ, ਇਸ ਮਾਮਲੇ ਜ਼ੀਰੋ ਟੋਲਰੈਂਸ ਆ। ਹਾਂ, ਜੇ ਕੋਈ ਮੋਟੀ ਕਮਾਈ ਕਰ ਰਿਹਾ ਹੈਗਾ ਤੇ ਉੱਪਰ ਬਣਦੀ ਹਿੱਸਾ ਪੱਤੀ ਦੇ ਰਿਹਾ ਹੈਗਾ ਤੇ ਫਿਰ ਉਹਦੇ ਤੇ ਟੋਲਰੈਂਸ ਹੀ ਟੋਲਰੈਂਸ ਆ। ਤੁਸੀਂ Baba Farid health science university ਆ, ਠੀਕ ਆ, ਉੱਥੇ ਵੱਡੇ ਘੁਟਾਲੇ ਹੋਏ, ਵਿਜੀਲੈਂਸ ਦੀ ਟੀਮ ਆਈ ਜਾਂਚ ਕਰਨ ਵਾਸਤੇ ਤੇ ਫਰੀਦਕੋਟ ਦੇ ਵਿਧਾਇਕ ਆਮ ਆਦਮੀ ਪਾਰਟੀ ਦੇ ਜਾਂਦੇ ਆ ਕਿ ਤੁਸੀਂ ਕਹਿੰਦੇ ਤੁਹਾਨੂੰ ਕਿਹਨੇ ਕਿਹਾ ਇੱਥੇ ਆਉਣ ਵਾਸਤੇ? ਯੂਨੀਵਰਸਿਟੀ ਜਿਹੜੀ ਆ ਆਟੋਨਮਸ ਬਾਡੀ ਆ, ਉਹਦੇ ਚ ਵਿਧਾਇਕ ਦੀ ਕੀ ਦਖਲਅੰਦਾਜ਼ੀ ਹੈਗੀ ਆ, ਹੈਨਾ? ਉਹ ਕਹਿੰਦੇ ਵੀ ਸਾਨੂੰ ਸੀਐਮ ਨੇ ਭੇਜਿਆ ਤੇ ਵਿਧਾਇਕ ਕਹਿੰਦਾ ਸੀਐਮ ਵੀ ਤਾਂ ਐਮਐਲਏ ਹੀ ਆ, ਇਹਦਾ ਮਤਲਬ ਕਿ ਸੀਐਮ ਨੂੰ ਵੀ ਕੁਝ ਨਹੀਂ ਗਾਣ ਦੇਗੇ, ਕਿਉਂਕਿ ਜਿਹੜੇ ਦਿੱਲੀਓਂ ਆ ਕੇ ਇੱਥੇ ਬਹਿ ਗਏ ਆ, ਕੇਜਰੀਵਾਲ ਹਰੀ, ਮਨੀਸ਼ ਸਿਸੋਦੀਆ ਹਰੀ, ਉਹ ਸਾਰੀ ਵਾਗਡੋਰ ਉਹਨਾਂ ਨੇ ਸੰਭਾਲੀ ਹੋਈ ਆ ਤੇ ਪੰਜਾਬ ਨੂੰ ਦੋ ਹੀ ਹੱਥੀ ਜਿਹੜਾ ਹੈਗਾ ਉਹ ਲੁੱਟ ਰਹੇ ਆ ਤੇ ਐਮਐਲਏ ਸਿੱਧੀ ਹਿੱਸਾ ਪੱਤੀ ਹੁਣ ਉਹਨਾਂ ਤੱਕ ਪਹੁੰਚਾਉਂਦੇ ਆ। ਜਿਹੜਾ ਹਿੱਸਾ ਪੱਤੀ ਨਹੀਂ ਪਹੁੰਚਾਉਂਦਾ ਉਹ ਕਰਪਟ ਆ, ਜਿਹੜਾ ਹਿੱਸਾ ਪੱਤੀ ਪਹੁੰਚਾ ਰਿਹਾ ਉਹ ਇਮਾਨਦਾਰ ਐਮਐਲਏ ਆ।
ਤੁਹਾਡੇ ਵਿੱਚੋਂ ਹੀ ਉੱਠੇ ਮੁੱਖ ਮੰਤਰੀ ਸਾਹਿਬ, ਕਿਸਾਨ ਦੇ ਹੀ ਪੁੱਤ ਆਪਣੇ ਆਪ ਨੂੰ ਕਹਿੰਦੇ ਆ, ਸਟੇਜ ਤੋਂ ਖੜ ਕੇ ਕਿਸਾਨ ਜਥੇਬੰਦੀਆਂ ਦੇ ਉੱਤੇ ਹੁਣ ਸਵਾਲ ਕਰਦੇ ਆ। ਉਹ ਕਹਿੰਦੇ ਜਿੱਥੇ ਦੇਖਦੇ ਆ ਇਹ ਵਜ੍ਹਾ ਨਹੀਂ ਦੇਖਦੇ, ਜਗ੍ਹਾ ਦੇਖਦੇ, ਤੱਪੜ ਵਿਛਾ ਕੇ ਬਹਿ ਜਾਂਦੇ ਆ, ਧਰਨੇ ਲਾ ਲੈਂਦੇ, ਸੜਕਾਂ ਰੋਕ ਲੈਂਦੇ ਆ, ਤੇ ਅਸੀਂ ਬਿਲਕੁਲ ਇਹਨਾਂ ਨੂੰ ਬਰਦਾਸ਼ਤ ਨਹੀਂ ਕਰਨਾ, ਪੰਜਾਬ ਦੇ ਲੋਕ ਇਹਨਾਂ ਨੂੰ ਸਬਕ ਸਿਖਾਉਣਗੇ। ਇਹ ਧਰਨੇ ਦੇ ਉੱਤੇ ਵੀ ਫਿਰ ਇਹੀ ਸਵਾਲ ਉੱਠੂਗਾ ਹੁਣ।
ਤੁਸੀਂ ਇਹ ਦੱਸੋ ਕਿ ਇਸ ਧਰਨੇ ਦੀ ਕੋਈ ਵਜ੍ਹਾ ਨਹੀਂ ਹੈ? ਕਿਸੇ ਮਾਂ-ਬਾਪ ਦਾ ਗੱਭਰੂ ਪੁੱਤ ਚਲਾ ਗਿਆ, ਖੁਦਕੁਸ਼ੀ ਕਰ ਗਿਆ, ਤੇ ਕੀ ਉਹਨਾਂ ਨੂੰ ਉਹਨੂੰ ਇਨਸਾਫ ਦੇਣਾ, ਉਹਦੇ ਲਈ ਇਨਸਾਫ ਮੰਗਣਾ, ਕੀ ਇਹ ਵਜ੍ਹਾ ਨਹੀਂ ਹੈ? ਗੋਨਿਆਣਾ ਮੰਡੀ ਦਾ ਮੁੰਡਾ ਨਰਿੰਦਰ ਦੀ ਪੁਲਿਸ ਨੇ ਕੋਹ ਕੋਹ ਕੇ ਮਾਰਤਾ, ਸ਼ਹਿਰੀ ਮੁੰਡਾ ਸੀ, ਉੱਥੇ ਵੀ ਕਿਸਾਨ ਜਥੇਬੰਦੀਆਂ ਗਈਆਂ ਨੇ, ਕੀ ਉਹ ਵਜ੍ਹਾ ਨਹੀਂ ਹੈ? ਵਜ੍ਹਾ ਕਿਹਨੂੰ ਮੰਨਦੇ ਆ ਇਹ? ਕੀ ਇੱਥੇ ਜੇ ਨੌਜਵਾਨ ਪੁੱਤ ਵੀ ਪੁਲਿਸ ਲੋਕਾਂ ਦੇ ਮਾਰ ਰਹੀ ਆ, ਨੌਜਵਾਨ ਪੁੱਤ ਵੀ ਇਹਨਾਂ ਦੇ ਪਾਰਟੀ ਤੋਂ ਤੰਗ ਆ ਕੇ ਜੇ ਮਰ ਰਹੇ ਆ ਲੋਕਾਂ ਦੇ, ਕੀ ਇਹ ਵੀ ਵਜ੍ਹਾ ਨਹੀਂ? ਜੇ ਇਹ ਵੀ ਵਜ੍ਹਾ ਨਹੀਂ ਗੀ ਤੇ ਫਿਰ ਇਹਦਾ ਮਤਲਬ ਤਾਂ ਤੁਸੀਂ ਪੰਜਾਬ ਦਾ ਜਿਹੜਾ ਸਦੀਆਂ ਦਾ ਸਾਡਾ ਇਤਿਹਾਸ ਆ, ਹੱਕ ਸੱਚ ਲਈ ਲੜਨ ਦਾ, ਜ਼ੁਲਮ ਖਿਲਾਫ ਖੜਨ ਦਾ, ਇਹਦਾ ਮਤਲਬ ਸਾਰੇ ਇਤਿਹਾਸ ਨੂੰ, ਸਾਡੇ ਵਿਰਸੇ ਨੂੰ ਅਸੀਂ ਭੁੱਲ ਜਾਈਏ। ਇਹ ਪੰਜਾਬ 'ਚ ਨਾ ਤਾਂ ਕਦੀ ਹੋਇਆ ਨਾ ਹੋਣਾ। ਜਿਹੜੀ ਜਿਹੜੀ ਵੀ ਸਰਕਾਰ ਵਧੀਕੀ ਕਰੂਗੀ ਉਹਦੇ ਖਿਲਾਫ ਪੰਜਾਬ ਦੇ ਲੋਕ ਨਿੱਤਰਨਗੇ। ਜੇ ਅਗਵਾਈ ਅੱਜ ਕਿਸਾਨ ਜਥੇਬੰਦੀਆਂ ਕਰ ਰਹੀਆਂ ਨੇ ਉਹਨਾਂ ਦੀ, ਜੇ ਕਿਸਾਨ ਜਥੇਬੰਦੀਆਂ ਸਹੀ ਕੰਮ ਨਹੀਂ ਕਰਨਗੀਆਂ, ਹੋਰ ਜਿਹੜਾ ਸਹੀ ਅਗਵਾਈ ਕਰਨ ਵਾਲਾ ਹੋਊਗਾ ਲੋਕ ਉਹਦੀ ਅਗਵਾਈ 'ਚ ਹੋ ਜਾਣਗੇ। ਪੰਜਾਬ ਦੇ ਲੋਕਾਂ ਦੀ ਤਸੀਰ ਹੈਗੀ ਆ ਗਲਤ ਦੇ ਖਿਲਾਫ ਲੜਨਾ, ਤੇ ਇਹ ਇਸੇ ਤਰ੍ਹਾਂ ਗਲਤ ਦੇ ਖਿਲਾਫ ਜਿਹੜੇ ਲੜਦੇ ਰਹਿਣਗੇ।
ਤੁਸੀਂ ਹੁਣ ਇੱਥੇ ਆਏ ਹੋ, ਜਸ਼ਨ ਦੇ ਨਾਲ ਜੋ ਕੁਝ ਹੋਇਆ ਤੁਸੀਂ ਇਹਨੂੰ ਕਿਵੇਂ ਗਲਤ ਸਮਝਦੇ ਹੋ? ਕਿਉਂਕਿ ਫੌਜਾ ਸਿੰਘ ਸਰਾਰੀ ਨੇ ਤਾਂ ਸਾਫ਼ ਕਹਿ ਦਿੱਤਾ ਵੀ ਭਾਈ ਅਸੀਂ ਹਮਦਰਦੀ ਰੱਖਦੇ ਹਾਂ, ਤੇ ਉਹ ਇੱਕ ਆਤਮ ਹੱਤਿਆ ਉਹਨੇ ਕਰ ਲਈ, ਦੋਸ਼ੀ ਲੱਭੇ ਜਾਣਗੇ, ਉਹਨਾਂ ਤੇ ਕਾਰਵਾਈ ਹੋਊਗੀ, ਪਰ ਅਸੀਂ ਦੋਸ਼ੀ ਨਹੀਂ।
ਦੇਖੋ, ਕੋਈ ਵੀ ਮਾਮਲਾ ਹੈਗਾ ਉਹ ਬਿਨਾਂ ਕਾਰਨ ਤੋਂ ਤਾਂ ਹੁੰਦਾ ਨਹੀਂ। ਕਿ ਇਹ ਕੁਦਰਤ ਦਾ ਨਿਜ਼ਮ ਆ ਕਿ ਬਿਨਾਂ ਕਾਰਨ ਤੋਂ ਕੋਈ ਚੀਜ਼ ਵਾਪਰ ਜਾਂਦੀ ਆ? ਗਰਮੀ ਪੈ ਰਹੀ ਹੈ, ਬਿਨਾਂ ਕਾਰਨ ਤੋਂ ਪੈ ਰਹੀ ਹੈ, ਠੀਕ ਹੈ, ਨਿਜ਼ਮ ਆ ਨਾ ਕੁਦਰਤ ਦੇ ਵੀ ਕਦੋਂ ਗਰਮੀ ਆਉਣੀ ਕਦੋਂ ਸਰਦੀ ਆਉਣੀ, ਬਿਨਾਂ ਕਿਸੇ ਕਾਰਨ ਤੋਂ ਕੋਈ ਚੀਜ਼ ਨਹੀਂ ਵਾਪਰਦੀਗੀ। ਇੱਕ ਨੌਜਵਾਨ ਮੁੰਡਾ, ਹੱਸਦਾ ਵਸਦਾ ਪਰਿਵਾਰ ਹੈ, ਉਹਨੂੰ ਇੰਨੇ ਸਮੇਂ ਤੋਂ ਪਰੇਸ਼ਾਨ ਕੀਤਾ ਗਿਆ, ਕਿੰਨੇ ਪਰੇਸ਼ਾਨ ਕੀਤਾ? ਫਿਰ ਜੇ ਤੁਸੀਂ ਇਹ ਹੀ ਦੱਸ ਦਿਓ ਉਹਨੇ ਖੁਦਕੁਸ਼ੀ ਕਿਉਂ ਕੀਤੀ? ਫੌਜਾ ਸਿੰਘ ਸਰਾਰੀ ਇਹ ਤਾਂ ਦੱਸ ਦੇਣ ਵੀ ਚੱਲ ਜੇ ਉਹਨਾਂ ਤੋਂ ਤੰਗ ਆ ਕੇ ਨਹੀਂ ਖੁਦਕੁਸ਼ੀ ਕੀਤੀ, ਫਿਰ ਖੁਦਕੁਸ਼ੀ ਕੀਤੀ ਕਿਉਂ? ਇਹ ਤਾਂ ਸਟੇਟ ਦੀ ਜ਼ਿੰਮੇਵਾਰੀ ਹੈ ਨਾ। ਜਦੋਂ ਕਿਸੇ ਦਾ ਵੀ ਪਰਚਾ ਹੁੰਦਾ, ਉਹ ਹੁੰਦਾ ਕਿ ਫਲਾਣਾ ਵਰਸਸ ਸਟੇਟ, ਵੀ ਇਹ ਸਟੇਟ ਦੀ ਰਿਸਪੌਂਸਿਬਿਲਟੀ ਆ ਲੋਕਾਂ ਨੂੰ ਇਨਸਾਫ ਦੇਣਾ। ਤੇ ਫਿਰ ਜੇ ਇਹ ਦੱਸ ਦੇਣ ਵੀ ਕੌਣ ਜ਼ਿੰਮੇਵਾਰ ਉਹਦੀ ਖੁਦਕੁਸ਼ੀ ਲਈ, ਜਿਹੜਾ ਜ਼ਿੰਮੇਵਾਰ ਫਿਰ ਉੱਤੇ ਕਾਰਵਾਈ ਕਰ ਦੇਣ।
ਤੇ ਬਿਲਕੁਲ ਹੋਰ ਵੀ ਸਾਡੇ ਨਾਲ ਨੁਮਾਇੰਦੇ ਹੈਗੇ ਆ। ਸਰਦਾਰ ਸਾਹਿਬ, ਕਿਵੇਂ ਦੇਖਦੇ ਹੋ, ਤੁਸੀਂ ਵੀ ਇੱਥੇ ਆਏ ਹੋ ਅੱਜ? ਤੇ
ਮੈਂ ਜੀ ਸਪੈਸ਼ਲ ਧਰਮਕੋਟ ਤੋਂ ਆਇਆ, ਕਿਉਂਕਿ ਇਸ ਤਰ੍ਹਾਂ ਨਾ ਜੀ ਜਿਸ ਤਰ੍ਹਾਂ ਇਹਨਾਂ ਨੇ ਪਹਿਲੇ ਦਿਨ ਮੰਗ ਪੱਤਰ ਦਿੱਤਾ ਫੌਜਾ ਸਿੰਘ ਸਰਾਰੀ ਨੂੰ, ਜੇ ਆਪਾਂ ਉਹਨੂੰ ਕਾਤਲ ਮੰਨਦੇ ਆ, ਉਹ ਕਾਤਲ ਹੈ। ਮੈਨੂੰ ਹੁਣ ਮੈਂ ਚੋਰ ਆ, ਮੈਨੂੰ ਮੰਗ ਪੱਤਰ ਦੇਣ ਜੀ ਚੋਰ ਲੱਭ ਕੇ ਦਿਓ, ਮੈਂ ਚੋਰ ਆ, ਮੈਂ ਕਿਵੇਂ ਚੋਰ ਲੱਭ ਦੂੰਗਾ ਜੀ? ਜੇ ਆਪਾਂ ਕਾਤਲ ਨੂੰ ਨਹੀਂ, ਤੁਸੀਂ ਜੇ ਮੰਗ ਪੱਤਰ ਦੇਣਾ ਭਗਵੰਤ ਮਾਨ ਨੂੰ ਆਪਾਂ ਨੂੰ ਦੇਣਾ ਚਾਹੀਦਾ, ਕਿਉਂਕਿ ਦੂਸਰੀ ਗੱਲ ਇਹ ਹੈ ਜੀ, ਜਸ਼ਨਪ੍ਰੀਤ ਸਿੰਘ ਵੱਡੇ ਵੱਡੇ ਸਬੂਤ ਛੱਡ ਗਿਆ, ਕਿਸ ਤਰ੍ਹਾਂ ਉਹਦੇ ਜਿਹੜੇ ਸਾਈਨ ਨੇ ਆਪਣੇ ਆਪ ਕੀਤੇ ਜਾ ਰਹੇ ਨੇ, ਵੀਡੀਓ ਵਾਇਰਲ ਹੋ ਰਹੀਆਂ ਨੇ। ਕਿਵੇਂ ਸੈਕਟਰੀ ਜਿਹੜਾ ਪੰਚਾਇਤ ਸੈਕਟਰੀ ਲਾ ਲਓ, ਉਹ ਆਪਣੇ ਆਪ ਜਿਹੜੇ ਸਾਈਨ ਕਰ ਰਿਹਾ ਜੀ। ਜਸ਼ਨ ਦਾ ਜੀ ਮੇਰੇ ਸਾਈਨ ਨਹੀਂ ਹੈਗੇ, ਉਹ ਆਂਦੇ ਨਹੀਂ ਜੀ ਕੋਨੇ ਕੋਨੇ ਜੀ, ਇਹ ਤਾਂ ਬਸ ਤੇਰੇ ਉਹ ਨਾਂ ਲਿਖਿਆ, ਉਹਦੇ ਨਾਂ ਨਹੀਂ ਜਿੱਥੇ ਲਿਖਿਆ ਦਸਤਖਤ ਉਹਦੇ ਦਸਤਖਤ ਹੋ ਗਏ। ਠੀਕ ਹੈ ਨਾ ਜੀ। ਕਈਆਂ ਪ੍ਰਕਾਰ ਦਾ ਧੱਕਾ 17.5 ਲੱਖ ਰੁਪਈਆ ਦੇ ਜੀ ਦੇ ਚੁੱਕੇ ਸਾਂ। ਪਰਿਵਾਰਾਂ ਦੇ ਜੀ ਫੌਜਾ ਸਰਾਰੀ ਸਾਡੇ ਕੋਲ 17.5 ਲੱਖ ਰੁਪਈਆ ਲੈ ਚੁੱਕਾ ਹੈ, ਹਜੇ ਹੋਰ ਪੈਸੇ ਦੀ ਮੰਗ ਕੀਤੀ ਜਾ ਰਹੀ ਹੈ। ਦੂਜੀ ਗੱਲ, ਜੇ ਦੋਸ਼ੀ ਹੈ ਤੇ ਸਜ਼ਾ ਹੋਣੀ ਜ਼ਰੂਰੀ ਹੈ, ਕਿਉਂਕਿ ਜੇ ਪਰਿਵਾਰ ਕੋਲ ਵੱਡੇ ਵੱਡੇ ਸਬੂਤ ਪਏ ਹੋਏ ਨੇ, ਇਕੱਲਾ ਇੱਕ ਐਮਐਲਏ ਨਹੀਂ ਹੈਗਾ, ਦੀਪਕ ਸ਼ਰਮਾ ਦੇ ਕੋਲ ਘੱਟੋ ਘੱਟ 20-25 ਡਾਇਰੀਆਂ ਆ ਚੁੱਕੀਆਂ ਨੇ, ਜਿਨ੍ਹਾਂ ਦੇ ਵਿੱਚ ਐਮਐਲਏ ਨੂੰ ਸਿੱਧਾ ਦੋਸ਼ੀ ਦੱਸਿਆ ਜਾ ਰਿਹਾ ਕਿੰਨੇ ਕਿੰਨੇ ਪੈਸੇ ਕਿਹੜੇ ਕਿਹੜੇ ਸਰਪੰਚ ਕੋਲ ਲਏ ਹੋਏ ਨੇ। ਠੀਕ ਹੈ ਜੀ, ਉਹਨਾਂ ਮੇਰੇ ਕੋਲ ਸਾਰੀ ਹਿਸਟਰੀ ਹੈ। ਦੂਜੀ ਗੱਲ ਇਹ ਆ, ਅਸੀਂ ਐਮਐਲਏ ਉਹੋ ਜਿਹੇ ਚੁਣਦੇ ਹਾਂ, ਹੁਣ ਜਿਹੜਾ ਉੱਥੇ ਲੁਧਿਆਣੇ ਦਾ ਚੋਣ ਲੜ ਰਿਹਾ ਅਰੋੜਾ, ਉਹਨੂੰ ਹਜੇ ਤੱਕ ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਨਾਮ ਹੀ ਨਹੀਂ ਪਤਾ। ਕ੍ਰਾਂਤੀਕਾਰ ਚੋਂ ਨਿਕਲੀ ਸਾਡੀ ਪਾਰਟੀ ਹੈ।
ਫਿਰ ਸਾਨੂੰ ਵੀ ਇਹ ਸਮਝ ਲੈਣਾ ਚਾਹੀਦਾ ਨਾ ਬਾਈ ਜੀ ਵੀ ਅਸੀਂ ਜਿਨ੍ਹਾਂ ਦੇ ਪਿੱਛੇ ਜੁੱਤੀਆਂ ਘਸਾਉਂਦੇ ਆ, ਛਿੱਤਰੋਂ ਛਿੱਤਰੀ ਹੁੰਨੇ ਆ, ਉਹਨਾਂ ਤੋਂ ਸਾਨੂੰ ਇਨਾਮ ਤਾਂ ਇਹ ਮਿਲਨੇ ਆ। ਫਿਰ ਸਾਡੇ ਲੋਕ ਵੀ ਤਾਂ ਮਤਲਬ ਉਹਨਾਂ ਦੇ ਪਿੱਛੇ ਲੱਗ ਕੇ ਤੁਰੇ ਫਿਰਦੇ ਰਹਿੰਦੇ।
ਮੈਨੂੰ ਪਤਾ ਨਹੀਂ ਲੱਗਦਾ, ਸਰਕਾਰ ਨੇ ਕੰਮ ਸ਼ੁਰੂ ਕੀਤਾ ਯੁੱਧ ਨਸ਼ਾ ਵਿਰੁੱਧ, ਠੀਕ ਹੈ ਜੀ। ਉਸ ਤੋਂ ਬਾਅਦ ਸਾਡੀ ਭੈਣ ਨੇ ਸ਼ੁਰੂ ਕਰਤਾ ਯੁੱਧ ਦਿੱਲੀ ਵਾਲਿਆਂ ਵਿਰੁੱਧ, ਠੀਕ ਹੈ ਜੀ। ਉਸ ਤੋਂ ਬਾਅਦ ਆ ਹੋ ਗਿਆ ਜੀ ਯੁੱਧ ਕਾਤਲਾਂ ਵਿਰੁੱਧ। ਤੀਸਰਾ ਹੋ ਗਿਆ, ਇਹ ਜਿਹੜਾ ਨਾਮ ਹੈ ਇਹ ਦਿੱਤਾ ਸਰਕਾਰ ਨਹੀਂ ਹੈ, ਯੁੱਧ ਨਸ਼ਾ ਵਿਰੁੱਧ ਸ਼ੁਰੂ ਹੋਈ। ਉਸ ਤੋਂ ਬਾਅਦ ਪ੍ਰੀਤੀ ਮਲਹੋਤਰਾ ਬੈਠ ਗਏ ਪਟਿਆਲੇ ਧਰਨੇ ਵਿੱਚ, ਉਹਨੂੰ ਚੱਕ ਕੇ ਬਾਹਰ ਮਾਰਿਆ, ਠੀਕ ਹੈ ਜੀ। ਜੇ ਉਹ ਸਰਕਾਰ ਚੰਗੀ ਹੁੰਦੀ ਭਗਵੰਤ ਮਾਨ ਉੱਥੇ ਜਾਂਦਾ, ਦੱਸੋ ਜੀ, ਕਿਉਂਕਿ ਐਮਐਲਏ ਕਿਸੇ ਵਰਕਰ ਦੀ ਸੁਣਦੇ ਹੀ ਨਹੀਂ ਹੈਗੇ ਜੀ।
ਜੇ ਮੁੱਖ ਮੰਤਰੀ ਸਾਹਿਬ ਇੱਥੇ ਆ ਜਾਂਦੇ ਹੋ ਫਿਰ ਸ਼ਲਾਘਾ ਕਰੋਗੇ?
ਹਾਂ, ਸ਼ਲਾਘਾ ਕਰਾਂਗੇ ਜੀ, ਪਰਚਾ ਕਟਵਾ ਕੇ ਸ਼ਲਾਘਾ ਹੋਏਗੀ ਨਾ। ਹੋਰ ਕਿਉਂ, ਕਿਉਂਕਿ ਜਿੰਨਾ ਵੀ ਕਮਿਸ਼ਨ ਹੈ ਜੀ ਇਹ ਮੁੱਖ ਮੰਤਰੀ ਤੱਕ ਜਾਂਦਾ ਹੈ ਜੀ। ਜੇ ਆਪਾਂ ਕਹਾਂਗੇ ਨਾ ਅੱਜ ਦੀ ਤੁਸੀਂ ਜਿੰਨਾ ਵੀ ਹਿਸਾਬ ਕਿਤਾਬ ਵੇਖ ਲਓ, ਅੱਜ ਦੀ ਜਾਇਦਾਦ ਵੇਖ ਲਓ ਐਮਐਲਏਆਂ ਦੀ, ਤੇ ਪਿਛਲੇ ਸਮੇਂ ਦੀ ਵੇਖ ਲਓ ਜਦੋਂ ਐਮਐਲਏ ਨਹੀਂ ਹੈਗੇ ਸੀ, ਹਰੇਕ ਐਮਐਲਏ ਦੇ ਖਾਤੇ ਘੱਟੋ ਘੱਟ 150-150 ਕਿੱਲਾ ਜ਼ਮੀਨ ਬਣਾ ਲਈ ਗਏ ਜੀ, ਕੋਠੀਆਂ ਪਾ ਲਈਆਂ। ਹੁਣ ਕਿਉਂਕਿ ਗੋਲਡੀ ਜਿਹੜਾ ਹੈਗਾ ਜਲਾਲਾਬਾਦ ਦਾ 6 ਤੋਂ 7 ਕਿੱਲਿਆਂ ਵਿੱਚ ਕੋਠੀ ਪਾ ਰਿਹਾ ਜੀ, ਠੀਕ ਹੈ ਜੀ। ਇਸ ਤਰ੍ਹਾਂ ਜੇ ਇਨਸਾਫ ਲੈਣਾ ਸਾਡਾ ਇਰਾਦਾ ਨਹੀਂ ਹੈਗਾ ਅਸੀਂ ਧਰਨਾ ਲਾਉਣ ਦਾ, ਜਦੋਂ ਇਨਸਾਫ ਨਾ ਮਿਲੇ ਹਾਰ ਕੇ ਫਿਰ ਇਹੋ ਰਾਹ ਚੁਣਨਾ ਪੈਂਦਾ ਜੀ।
ਬਿਲਕੁਲ ਬਾਈ, ਇਹ ਕਹਿੰਦੇ ਵੀ ਹੁਣ ਯੁੱਧ ਨਸ਼ਿਆਂ ਵਿਰੁੱਧ ਵੀ ਚੱਲ ਰਿਹਾ ਸਰਕਾਰ ਦਾ, ਹੋਰ ਵੀ ਯੁੱਧ ਚੱਲ ਰਿਹਾ, ਇੱਧਰ ਹੁਣ ਯੁੱਧ ਕਾਤਲਾਂ ਵਿਰੁੱਧ ਛੇੜ ਲਿਆ ਜੀ। ਅਸਲੀ ਯੁੱਧ ਫਿਰ ਕਿਹੜਾ ਹੈ?
ਦੇਖੋ ਜੀ, ਜਿਹੜਾ ਪੰਜਾਬ ਸਰਕਾਰ ਨੇ ਜਿਹੜੇ ਯੁੱਧ ਛੇੜੇ ਉਹ ਸਿਰਫ ਡਰਾਮੇ ਆ। ਜਿਹੜਾ ਉਹ ਕਹਿੰਦੇ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ, ਇਹਨਾਂ ਦੇ ਜਿਹੜੇ ਲੀਡਰ ਆ ਉਹੀ ਨਸ਼ੇ ਵਿਕਾ ਰਹੇ ਨੇ, ਇਹਨਾਂ ਦੀ ਪੁਲਿਸ ਦੇ ਅਧਿਕਾਰੀ ਨਸ਼ੇ ਵਿਕਾ ਰਹੇ ਨੇ। ਪਿਛਲੇ ਦਿਨੀ ਵੀ ਤੁਸੀਂ ਦੇਖਿਆ ਹੋਣਾ ਕਿ ਫਰੀਦਕੋਟ ਦੇ ਐਮਐਲਏ ਗੁਰਦੇਵ ਸਿੰਘ ਸੇਖੋਂ ਦਾ ਜਿਹੜਾ ਡਰਾਈਵਰ ਆ, ਉਹਦੀ ਗੱਡੀ ਦੇ ਵਿੱਚੋਂ ਭਾਰੀ ਮਾਤਰਾ 'ਚ ਨਸ਼ਾ ਫੜਿਆ ਜਾਂਦਾ। ਨਸ਼ਾ ਜਿਹਦੇ ਨਾਲ ਤੋਲਦਾ ਸੀਗਾ ਉਹ ਕੰਡਾ ਫੜਿਆ ਜਾਂਦਾ ਤੇ ਐਮਐਲਏ ਉਹਦਾ ਪੱਖ ਪੂਰ ਰਿਹਾ ਸੀਗਾ। ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਤੇ ਦੂਜੇ ਪਾਸੇ ਨਸ਼ੇ ਵੇਚੇ ਜਾ ਰਹੇ ਆ।
ਸਰਕਾਰ ਤਾਂ ਕਹਿੰਦੀ ਅਸੀਂ ਬੀਜ ਨਾਸ ਵੀ ਕਰ ਦੇਣਾ, ਬੀਜ ਵੀ ਨਹੀਂ ਛੱਡਣਾ, 90% ਨਸ਼ਾ ਅਸੀਂ 99 ਖਤਮ ਕਰਤਾ, ਜਿਹੜਾ ਬੀਜ ਰਹਿੰਦਾ ਉਹ ਵੀ ਖਤਮ ਹੋਊਗਾ। ਇਹ ਦੋਸ਼ ਤਾਂ ਪੁਰਾਣੀਆਂ ਸਰਕਾਰਾਂ ਦੇ ਮੰਤਰੀਆਂ ਤੇ ਲਾਉਂਦੇ ਵੀ ਮੰਤਰੀ ਵੇਚਦੇ ਸੀ।
ਜਿਹੜਾ ਉਹ ਕਹਿੰਦੇ ਕਿ ਅਸੀਂ ਬੀਜ ਨਾਸ਼ ਕਰ ਦੇਣਾ, ਅਸੀਂ ਨਸ਼ਾ ਨਹੀਂ ਛੱਡਣਾ, ਉਹ ਇਹ ਕਹਿੰਦੇ ਕਿ ਅਸੀਂ ਹੋਰ ਕੋਈ ਵੇਚਣ ਵਾਲਾ ਨਹੀਂ ਛੱਡਣਾ, ਇਕੱਲੇ ਸਿਰਫ ਆਮ ਆਦਮੀ ਪਾਰਟੀ ਦੇ ਲੀਡਰ ਤੇ ਉਹਨਾਂ ਦੇ ਜਿਹੜੇ ਭਮੱਕੜ ਆ ਉਹੀ ਵੇਚਣਗੇ ਤੇ ਉਹੀ ਕਰ ਰਹੇ ਆ।
ਪੁਲਿਸ ਵਿਕਾਰੀ ਆ, ਪੁਲਿਸ ਦੇ ਵੱਡੇ ਵੱਡੇ ਅਧਿਕਾਰੀ ਫੜੇ ਜਾ ਰਹੇ ਆ ਨਸ਼ੇ ਦੇ ਵਿੱਚ। ਇਹ ਕਰਦੇ ਸੀ ਤਾਂ ਹੀ ਫੜੀਚ ਰਹੇ ਆ। ਲੋਕ ਤਾਂ ਲੰਮੇ ਸਮੇਂ ਤੋਂ ਕਹਿ ਰਹੇ ਆ ਕਿ ਸਰਕਾਰ ਤੇ ਪੁਲਿਸ ਰਲ ਕੇ ਚਿੱਟਾ ਵਿਕਾਉਂਦੀ ਆ। ਜਿਹੜਾ ਇਹਨਾਂ ਨੇ ਹੁਣ ਯੁੱਧ ਵਾਲਾ ਡਰਾਮਾ ਛੇੜਿਆ, ਉਹਦੇ ਦੌਰਾਨ ਵੀ ਇਹਨਾਂ ਨੇ ਬਹੁਤ ਸਾਰੇ ਨੌਜਵਾਨਾਂ ਨੂੰ ਘਰਾਂ ਚੋਂ ਚੱਕ ਚੱਕ ਕੇ ਉਹਨਾਂ ਤੇ ਪਰਚੇ ਪਾਏ ਆ। ਠੀਕ ਆ, ਜਿਹੜੇ ਇਹਨਾਂ ਦੇ ਪੁਲਿਸ ਦੇ ਅਧਿਕਾਰੀ ਫੜੇ ਜਾਂਦੇ ਆ ਜਾਂ ਜਿਹੜੇ ਇਹਨਾਂ ਦੇ ਲੀਡਰ ਫੜੇ ਜਾਂਦੇ ਆ, ਉਹਨਾਂ ਤੇ ਕਾਰਵਾਈ ਕਰਨ ਵਾਸਤੇ ਇਹਨਾਂ ਦੇ ਜਿਹੜੇ ਹੱਥ ਆ ਉਹ ਕੰਬਦੇ ਆ। ਪਿਛਲੇ ਦਿਨੀ ਵੀ ਆਪਾਂ ਦੇਖਿਆ ਕਿ ਗੋਨਿਆਣੇ ਦਾ ਨੌਜਵਾਨ ਇੱਕ ਚੱਕ ਕੇ ਇਹਨਾਂ ਨੇ ਪੁਲਿਸ ਨੇ ਸੀਆਈ ਸਟਾਫ ਦੇ ਵਿੱਚ ਉਹਦਾ ਕਿਸ ਤਰ੍ਹਾਂ ਕੋਹ ਕੋਹ ਕੇ ਉਹਨੂੰ ਮਾਰਿਆ ਗਿਆ। ਉਹ ਪਰਿਵਾਰ ਨੂੰ ਹਲੇ ਤਾਈਂ ਇਨਸਾਫ ਨਹੀਂ ਦਿੱਤਾ। ਉਧਰੋਂ ਆਹ ਦੇਖ ਲਓ ਕਿ ਫੌਜਾ ਸਰਾਰੀ ਨੇ ਲਗਭਗ ਇਹਨਾਂ ਤੋਂ ਜਿਹੜਾ ਕਰੋੜਾਂ ਰੁਪਈਆ ਇਧਰਲੇ ਇਲਾਕੇ ਦੇ ਵਿੱਚੋਂ ਇਕੱਠਾ ਕੀਤਾ ਸਰਪੰਚਾਂ ਤੋਂ, ਤੇ ਇਸ ਸਰਪੰਚ ਵੀਰ ਜਸ਼ਨ ਤੋਂ ਵੀ ਜਿਹੜਾ ਮੋਟੀ ਰਕਮ ਲੈ ਕੇ ਫੇਰ ਵੀ ਉਹ ਇਹਦੀ ਜਾਨ ਦੇ ਦੁਸ਼ਮਣ ਬਣੇ ਰਹੇ, ਆਖਰ ਨੂੰ ਇਹਦੀ ਜਾਨ ਲੈ ਕੇ ਰਹੇ। ਉਹਨੂੰ ਲਗਾਤਾਰ ਜਿਹੜਾ ਟਰੋਲ ਕੀਤਾ ਜਾ ਰਿਹਾ ਸੀ, ਧਮਕਾਇਆ ਜਾ ਰਿਹਾ ਸੀ, ਡਰਾਇਆ ਜਾ ਰਿਹਾ ਸੀ, ਪੈਸੇ ਲੈਣ ਦੇ ਬਾਵਜੂਦ ਵੀ, ਜਦੋਂ ਕਿ ਉਹਨਾਂ ਦੀ ਪਾਰਟੀ ਦਾ ਵਰਕਰ ਸੀਗਾ, ਉਹਨਾਂ ਦੀ ਪਾਰਟੀ ਵਾਸਤੇ ਦਿਨ ਰਾਤ ਮਿਹਨਤ ਕਰਦਾ ਸੀ, ਉਹਨਾਂ ਦੀਆਂ ਗੱਡੀਆਂ ਦੇ ਵਿੱਚ ਰਹਿ ਰਹਿ ਕੇ ਕਾਫਲਿਆਂ ਦੇ ਵਿੱਚ ਜਾ ਜਾ ਕੇ ਲੋਕਾਂ ਨੂੰ ਖੜੇ ਕਰਕੇ ਆਮ ਆਦਮੀ ਪਾਰਟੀ ਖੜੀ ਕਰਨ ਦੇ ਵਿੱਚ ਯੋਗਦਾਨ ਸੀ ਜਸ਼ਨ ਹੋਰਾਂ ਦਾ। ਇਹਨਾਂ ਨੇ ਅਜਿਹੇ ਲੋਕ ਨਹੀਂ ਬਖਸ਼ੇ ਤੇ ਆਮ ਲੋਕਾਂ ਦੇ ਜਿਹੜੇ ਮਿੱਤ ਇਹ ਆਮ ਆਦਮੀ ਪਾਰਟੀ ਕਿੱਥੋਂ ਹੋਊਗੀ? ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਸ਼ਨਵੀਰ ਤੋਂ ਲਗਭਗ 15 ਲੱਖ ਦੇ ਕਰੀਬ ਜਿਹੜਾ ਰੁਪਈਆ ਉਹ ਫੌਜਾ ਸਰਾਰੀ ਤੇ ਉਹਦੇ ਪੀਏ ਲੈ ਚੁੱਕੇ ਸੀ। ਫਿਰ ਵੀ ਉਹਨੂੰ ਸਰਪੰਚੀ ਨਹੀਂ ਕਰਨ ਦਿੱਤੀ ਜਾ ਰਹੀ ਸੀ, ਫਿਰ ਵੀ ਉਹਨੂੰ ਪ੍ਰਬੰਧਕ ਲਾਉਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ। ਸ਼ਰੇਆਮ ਅਸੀਂ ਵੀਡੀਓ ਦੇਖੀਆਂ ਸੋਸ਼ਲ ਮੀਡੀਆ ਤੇ ਘੁੰਮ ਰਹੀਆਂ ਕਿ ਜਿਹੜਾ ਜਸ਼ਨ ਦੀ ਥਾਂ ਤੇ ਸਾਈਨ ਆ ਜਿਹੜਾ ਉਹ ਪੰਚਾਇਤ ਸੈਕਟਰੀ ਕਰ ਰਿਹਾ। ਸਰਪੰਚ ਦੇ ਸਾਈਨ ਜਦੋਂ ਪੰਚਾਇਤ ਸੈਕਟਰੀ ਕਰੂ, ਫਿਰ ਸਰਪੰਚ ਰਹਿ ਕਾਹਦਾ ਗਿਆ? ਕਿਹੜੇ ਲੋਕਤੰਤਰ ਦੀ ਗੱਲ ਕਰਦੇ ਆ?
ਇਹੀ ਗੱਲ ਦੇ ਉੱਤੇ ਤਾਂ ਉਹ ਕਹਿਣਗੇ ਵੀ ਯਾਰ ਇਹ ਤਾਂ ਨਿਰੇ ਪੁਰੇ ਝੂਠੇ ਇਲਜ਼ਾਮ ਆ, ਆਪਣੇ ਨਾਲ ਕੌਣ ਧੱਕਾ ਕਰਦਾ ਹੁੰਦਾ, ਆਪਣੇ ਦੀ ਤਾਂ ਸਪੋਰਟ ਕਰਦੇ ਲੋਕ।
ਆ ਦੇਖੋ ਜੀ, ਜਿਹੜੇ ਉਹ ਆਪਣੇ ਕਹਿ ਰਹੇ ਆ, ਉਹਦੇ ਆਪਣੇ ਹੀ ਸਭ ਤੋਂ ਵੱਧ ਕਹਿ ਰਹੇ ਆ ਕਿ ਸਾਨੂੰ ਮਾਰ ਕੇ ਸਿੱਟਤਾ ਇਹਨਾਂ ਨੇ। ਆ ਜਿਹੜਾ ਅੱਜ ਦਾ ਇਕੱਠ ਆ, ਇਹਦੇ ਵਿੱਚ ਸਭ ਤੋਂ ਵੱਧ ਆਮ ਆਦਮੀ ਪਾਰਟੀ ਦੇ ਲੋਕ ਵੀ ਆਏ ਹੋਏ ਨੇ, ਆਮ ਆਦਮੀ ਪਾਰਟੀ ਦੇ ਸਰਪੰਚ ਵੀ ਆਏ ਹੋਏ ਨੇ, ਜਿਨ੍ਹਾਂ ਨੂੰ ਇਹਨਾਂ ਨੇ ਚੱਟ ਕੇ ਰੱਖਤਾ। ਜਿਹੜਾ ਇਹ ਭਗਵੰਤ ਮਾਨ ਕਹਿੰਦਾ ਕਿ ਅਸੀਂ ਭ੍ਰਿਸ਼ਟਾਚਾਰ ਖਤਮ ਕਰ ਦੇਣਾ, ਉਹ ਇਹ ਕਹਿੰਦਾ ਕਿ ਹੋਰ ਨੂੰ ਨਹੀਂ ਕਰਨ ਦੇਣਾ। ਜੇ ਕਰੂਗੀ ਤਾਂ ਇਕੱਲੀ ਆਮ ਆਦਮੀ ਪਾਰਟੀ ਭ੍ਰਿਸ਼ਟਾਚਾਰ ਕਰੂਗੀ। ਸਭ ਤੋਂ ਵੱਧ ਤੇ ਵੱਡੇ ਘਪਲੇਬਾਜ਼ ਆਮ ਆਦਮੀ ਪਾਰਟੀ ਦੇ ਲੀਡਰ ਆ। ਲਗਾਤਾਰ ਚਾਹੇ ਉਹ ਸਿਸੋਦੀਆ ਵਰਗੇ ਹੋਣ, ਚਾਹੇ ਕੇਜਰੀਵਾਲ ਵਰਗੇ ਹੋਣ, ਉਹ ਸਾਰੇ ਸਾਹਮਣੇ ਆ ਰਹੇ ਆ। ਜਦੋਂ ਆਪਦਿਆਂ ਤੇ ਕਾਰਵਾਈ ਕਰਨੀ ਹੁੰਦੀ ਆ, ਉਦੋਂ ਇਹਨਾਂ ਦੀਆਂ ਜਿਹੜੀਆਂ ਲੱਤਾਂ ਉਹ ਕੰਬਦੀਆਂ ਆ। ਜਿਹੜਾ ਨੌਜਵਾਨ ਇਹ ਕਤਲ ਹੋ ਗਿਆ, ਚਾਹੇ ਗੋਨਿਆਣੇ ਦੇ ਵਿੱਚ ਹੋ ਗਿਆ, ਭਗਵੰਤ ਮਾਨ ਦਾ ਮੂੰਹ ਵੱਢਿਆ ਜਾਵੇ ਜੇ ਉਹਦੇ ਮੂੰਹ ਚੋਂ ਇੱਕ ਲਫ਼ਜ਼ ਤੱਕ ਵੀ ਨਿਕਲਿਆ ਹੋਵੇ। ਉਹਦੀ ਪਾਰਟੀ ਦੇ ਵਿੱਚੋਂ ਲੁਧਿਆਣੇ ਤੋਂ ਵਰਕ ਕਰਦੇ ਕਰਦੇ ਇੱਥੇ ਲੋਕ ਆਏ ਆ ਅੱਜ ਇੱਥੇ ਇਕੱਠ ਦੇ ਵਿੱਚ, ਤੇ ਕੀ ਭਗਵੰਤ ਮਾਨ ਤੋਂ ਨਹੀਂ ਸਟੇਟਮੈਂਟ ਕੋਈ ਦਿੱਤੀ ਜਾ ਸਕਦੀ ਸੀ? ਕਿਉਂ ਉਹਦੇ ਤੋਂ ਨਹੀਂ ਬੋਲਿਆ ਜਾ ਸਕਦਾ ਸੀਗਾ ਕਿ ਭਾਈ ਨੌਜਵਾਨਾਂ ਦੇ ਲਗਾਤਾਰ ਕਤਲ ਹੋ ਰਹੇ ਆ ਤੇ ਸਾਡੀ ਪਾਰਟੀ ਦੀ ਵਜ੍ਹਾ ਨਾਲ ਹੋ ਰਹੇ ਆ, ਸਾਡੀ ਪਾਰਟੀ ਦੇ ਐਮਐਲਏ ਦੀ ਵਜ੍ਹਾ ਨਾਲ ਹੋ ਰਹੇ ਆ? ਕੀ ਉਹਦਾ ਬੋਲਣ ਦਾ ਫਰਜ਼ ਨਹੀਂ ਬਣਦਾ ਸੀ? ਅਸੀਂ ਤਾਂ ਕਹਿਣਾ ਚਾਹੁੰਦੇ ਆ ਲੁਧਿਆਣੇ ਦੇ ਲੋਕਾਂ ਨੂੰ ਵੀ, ਦੇਖਿਓ, ਬਾਜ ਆ ਜਿਓ, ਇਹਨਾਂ ਹਰਾਮੀਆਂ ਨੂੰ ਮੂੰਹ ਨਾ ਲਾ ਲਿਓ, ਫੇਰ ਨਾ ਇਹਨਾਂ ਨੂੰ ਜਿਤਾ ਲਿਓ ਜਿਹੜੇ ਇਹਨਾਂ ਦੇ 92 ਜਿਤਾਏ ਸੀ। ਸਾਡੇ ਧੀਆਂ ਪੁੱਤਾਂ ਦੇ ਖੂਨ ਦੇ ਕਿਵੇਂ ਇਹ ਇਹ ਖੂਨ ਨਾਲ ਮੂੰਹ ਇਹ ਲਬੇੜ ਰਹੇ ਆ, ਕਿਵੇਂ ਸਾਡੇ ਧੀਆਂ ਪੁੱਤਾਂ ਦੇ ਕਾਤਲ ਬਣ ਰਹੇ ਆ। ਤੇ ਇਸ ਕਾਤਲ ਪਾਰਟੀ ਨੂੰ ਮੂੰਹ ਨਾ ਲਾਇਓ, ਲੁਧਿਆਣੇ ਦੇ ਵਿੱਚ ਇਹਨਾਂ ਨੂੰ ਕਰਾਰਾ ਜਵਾਬ ਦਿਓ। ਤੇ ਜਿਹੜੇ ਸਾਡੇ ਵੀਰ ਜਿਨ੍ਹਾਂ ਦੇ ਲਗਾਤਾਰ ਇਹ ਕਤਲ ਕਰ ਰਹੇ ਆ, ਉਹਨਾਂ ਦਾ ਜਿਹੜਾ ਕਤਲਾਂ ਦਾ ਬਦਲਾ ਹੀ ਇਹਨਾਂ ਤੋਂ ਲੈ ਲਓ। ਇਹਨਾਂ ਨੂੰ ਲੁਧਿਆਣੇ ਦੇ ਵਿੱਚ ਇਹਨਾਂ ਦਾ ਜਿਹੜਾ ਉਹ ਚੰਗੀ ਤਰ੍ਹਾਂ ਇਹ ਤਾਂ ਝਾੜੂ ਲੈ ਕੇ ਆਏ ਨਾ, ਤੇ ਇਹਨਾਂ ਨੂੰ ਝਾੜੂ ਜਿਹੜਾ ਮਾਂਜ ਕੇ ਰੱਖ ਦੇਣ ਲੋਕ, ਤੇ ਫੇਰ ਹੀ ਥੋੜਾ ਬਹੁਤਾ ਇਹਨਾਂ ਦੀ ਆਤਮਾ ਨੂੰ ਵੀ ਸ਼ਾਂਤੀ ਮਿਲ ਸਕਦੀ ਆ, ਪਰਿਵਾਰ ਨੂੰ ਵੀ ਕੋਈ ਮਾੜੀ ਮੋਟਾ ਹੌਸਲਾ ਮਿਲ ਸਕਦਾ।
ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਵੀ ਆ ਨਹੀਂ ਸਕਦੇ, ਉਹਨਾਂ ਦਾ ਮੂੰਹ ਟੁੱਟਿਆ ਹੋਇਆ। ਹੁਣ ਸਮਾਣੇ ਆਉਂਦੇ ਆਉਂਦੇ ਵੀ ਤਾਂ ਮਹੀਨਾ ਲੱਗ ਗਿਆ ਬਾਈ ਜੀ, ਪਰ ਆ ਤਾਂ ਗਏ।
ਦੇਖੋ ਜੀ, ਜਿਹੜਾ ਮਹੀਨਾ ਲੱਗ ਗਿਆ, ਜਦੋਂ ਉਹਨਾਂ ਨੂੰ ਲੱਗਦਾ ਕਿ ਲੋਕ ਹੁਣ ਸਾਡੇ ਗਲ ਤੱਕ ਹੱਥ ਲੈ ਕੇ ਪਹੁੰਚ ਗਏ ਆ, ਜਦੋਂ ਉਹਨਾਂ ਦੇ ਗਲਮੇ ਨੂੰ ਹੱਥ ਪੈਂਦਾ, ਉਹਨਾਂ ਦੀ ਆਵਾਜ਼ ਮਾੜੀ ਮੋਟੀ ਉਦੋਂ ਹੀ ਨਿਕਲਦੀ ਆ। ਤੇ ਜਦੋਂ ਤੱਕ ਉਹਨਾਂ ਦੇ ਗਲਮੇ ਤੱਕ ਹੱਥ ਨਹੀਂ ਜਾਂਦਾ, ਲੋਕ ਨਹੀਂ ਗਲਮੇ ਤੱਕ ਪਹੁੰਚਦੇ, ਉਦੋਂ ਤੱਕ ਉਹਨਾਂ ਨੂੰ ਲੱਗਦਾ ਕਿ ਲੋਕ ਕੀੜੇ ਮਕੌੜੇ, ਇਹਨਾਂ ਨੂੰ ਮਿੱਧ ਕੇ ਅਸੀਂ ਐਂ ਹੀ ਲੰਘ ਜਾਂਗੇ। ਤੇ ਉਹ ਕੰਮ ਜਿਹੜਾ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਕਰ ਰਿਹਾ। ਅਸੀਂ ਕੱਲ ਵੀ ਪਿੰਡ ਜਵਾਹੇ ਸਿੰਘ ਵਾਲਾ ਦੇ ਵਿੱਚ ਨੌਜਵਾਨ ਭਾਰਤ ਸਭਾ ਵੱਲੋਂ ਫਲੈਕਸ ਲਾਇਆ ਇੱਕ ਕਿ ਭਗਵੰਤ ਮਾਨ ਸਮੇਤ ਆਮ ਆਦਮੀ ਪਾਰਟੀ ਦਾ ਕੋਈ ਵੀ ਲੀਡਰ ਜਿਹੜਾ ਉਹ ਜਵਾਹੇ ਸਿੰਘ ਵਾਲੇ ਦੇ ਵਿੱਚ ਨਾ ਵੜੇ, ਜਦੋਂ ਤੱਕ ਜਸ਼ਨ ਬਾਵਾ ਦੇ ਜਿਹੜੇ ਕਾਤਲ ਆ ਉਹਨਾਂ ਤੇ ਪਰਚਾ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਨਹੀਂ ਸਿੱਟਿਆ ਜਾਂਦਾ। ਅੱਜ ਵੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਭਗਵੰਤ ਮਾਨ ਨੂੰ ਸਿੱਧੀ ਸਿੱਧੀ ਚੇਤਾਵਨੀ ਦਿੰਨੇ ਆ ਕਿ ਜੇ ਚਾਹੁੰਨਾ ਕਿ ਪੰਜਾਬ ਦੇ ਲੋਕ ਤੇਰਾ ਮਾੜਾ ਮੋਟਾ ਲਿਹਾਜ਼ ਰੱਖਣ ਤੇ ਤੇਰੇ ਨਾਲ ਬੰਦਿਆਂ ਵਾਲਾ ਟ੍ਰੀਟਮੈਂਟ ਕਰਨ, ਗਧਿਆਂ ਵਾਲਾ ਨਾ ਕਰਨ, ਤੇ ਫੇਰ ਤੂੰ ਕਿਰਪਾ ਕਰਕੇ ਜਿਹੜਾ ਤੇਰਾ ਖੁੱਲਾ ਛੱਡਿਆ ਹੋਇਆ ਹਲਕਿਆ ਫੌਜਾ ਸਰਾਰੀ ਆ, ਇਹਨੂੰ ਰੱਸਾ ਪਾ, ਇਹਦੇ ਤੇ ਕਾਰਵਾਈ ਕਰ ਤੇ ਲੋਕਾਂ ਦਾ ਹਿਰਦਾ ਠੰਡਾ ਹੋਵੇ, ਨਹੀਂ ਤੇ ਉਹ ਜਵਾਹੇ ਸਿੰਘ ਵਾਲਾ ਪਿੰਡ ਕੀ ਪੂਰੇ ਪੰਜਾਬ ਦੇ ਵਿੱਚ ਤੁਹਾਡੀ ਲੋਕ ਰੇਸ ਲਵਾਉਣਗੇ।
ਮਾੜੇ ਸ਼ਬਦ ਵਰਤ ਰਹੇ ਹੋ ਤੁਸੀਂ। ਉਹ ਕਹਿ ਦਿੰਦੇ ਅਸੀਂ ਚੁਣੇ ਹੋਏ ਨੁਮਾਇੰਦੇ ਆ, ਸਾਨੂੰ ਇੰਨੇ ਲੋਕਾਂ ਨੇ ਚੁਣ ਕੇ ਭੇਜਿਆ ਤੇ ਤੁਸੀਂ ਸਾਨੂੰ ਆਹ ਚੀਜ਼ਾਂ ਬੋਲ ਰਹੇ ਹੋ।
ਦੇਖੋ ਜੀ, ਅਸੀਂ ਤਾਂ ਇਕੱਲੇ ਸ਼ਬਦ ਬੋਲ ਰਹੇ ਆ, ਸਾਡਾ ਹਿਰਦਾ ਬਹੁਤ ਦੁਖੀ ਆ। ਹਜੇ ਤਾਂ ਇਕੱਲੇ ਸ਼ਬਦ ਬੋਲੇ ਜਾ ਰਹੇ, ਜੇ ਸਾਹਮਣੇ ਹੋਣ ਤੇ ਪਤਾ ਨਹੀਂ ਕੀ ਕੁਝ ਬੋਲਿਆ ਜਾਵੇ। ਜੇ ਉਹ ਇਹ ਵੀ ਤਾਂ ਇੱਕ ਚੁਣਿਆ ਹੋਇਆ ਨੁਮਾਇੰਦਾ ਸੀ ਜਸ਼ਨ ਵੀ, ਲੋਕਾਂ ਨੇ ਵੋਟਾਂ ਪਾ ਕੇ ਸਰਪੰਚ ਬਣਾਇਆ ਸੀ। ਕਿਹਨੇ ਅਧਿਕਾਰ ਦਿੱਤਾ ਉਹਨਾਂ ਨੂੰ ਵੀ ਉਹਦੀ ਥਾਂ ਤੇ ਕਾਰਵਾਈ ਤੇ ਕੋਈ ਹੋਰ ਸਾਈਨ ਕਰੇ? ਕਿਹਨੇ ਅਧਿਕਾਰ ਦਿੱਤਾ ਵੀ ਤੁਸੀਂ ਸਰਪੰਚਾਂ ਦੇ 15-15 ਲੱਖ ਲਓ? ਕਿਹਨੇ ਅਧਿਕਾਰ ਦਿੱਤਾ ਸੀ ਵੀ ਤੁਸੀਂ ਉਹਨੂੰ ਇੰਨਾ ਕੁ ਉਹਦੇ ਦਿਮਾਗ ਤੇ ਦਹਿਸ਼ਤ ਪਾ ਦਿਓ ਕਿ ਉਹਨੂੰ ਮਰਨ ਵਾਸਤੇ ਮਜਬੂਰ ਕਰ ਦਿਓ? ਇਹ ਵੀ ਤਾਂ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਸੀ। ਜੇ ਉਹ ਚੁਣੇ ਹੋਏ ਆ, ਉਹਨਾਂ ਨੂੰ ਗੱਲਾਂ ਦੁਖਦੀਆਂ ਤੇ ਆ ਤਾਂ ਗੋਲੀ ਮਾਰ ਕੇ ਯਾਰ ਸਾਡਾ ਨੌਜਵਾਨ ਵੀਰ ਇਹਨਾਂ ਨੇ ਕਤਲ ਕਰਵਾਤਾ। ਸਾਨੂੰ ਦੁੱਖ ਨਹੀਂ? ਸਾਡੇ ਸਾਹਮਣੇ ਹੋਣ ਤੇ ਅਸੀਂ ਇਹਨਾਂ ਨੂੰ ਗਲਮੇ ਤੋਂ ਫੜ ਫੜ ਕੇ ਧੂਈਏ ਅਸੀਂ ਇਹਨਾਂ ਨੂੰ। ਤੁਸੀਂ ਇਕੱਲਾ ਬੋਲਣ ਦੀ ਗੱਲ ਕਰਦੇ ਹੋ। ਜਿਸ ਤਰ੍ਹਾਂ ਸਾਡੇ ਧੀਆਂ ਪੁੱਤਾਂ ਨੂੰ ਲਗਾਤਾਰ ਪੰਜਾਬ ਦੇ ਵਿੱਚ ਮਾਰਿਆ ਜਾ ਰਿਹਾ, ਸਾਡੇ ਨੌਜਵਾਨ ਵੀਰਾਂ ਨੂੰ ਮਾਰਿਆ ਜਾ ਰਿਹਾ, ਅਸੀਂ ਇਹਨਾਂ ਨਾਲ ਖੈਰ ਨਹੀਂ ਕਰਾਂਗੇ। ਹਜੇ ਵੀ ਭਗਵੰਤ ਮਾਨ ਨੂੰ ਅਸੀਂ ਕਹਿੰਦੇ ਆ ਕਿ ਤੂੰ ਆਪਦਾ ਮੂੰਹ ਖੋਲ, ਡੀਜੀਪੀ ਪੰਜਾਬ ਆਪਦਾ ਮੂੰਹ ਖੋਲੇ ਤੇ ਫੌਜੇ ਸਰਾਰੀ ਤੇ ਜਿਹੜਾ ਬਚਿੱਤਰ ਲਾਡੀ ਉਹਦਾ ਪੀਏ ਆ, ਉਹਨਾਂ ਤੇ ਕਾਰਵਾਈ ਕਰਕੇ ਪਰਚਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਸਿੱਟੇ।
ਸੋ ਬਿਲਕੁਲ ਜੋ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਹੈਗੇ ਆ ਪਹੁੰਚਣੇ ਸ਼ੁਰੂ ਹੋ ਗਏ ਤੇ ਟੈਂਟ ਦੇ ਪਹਿਲਾਂ ਦੋ ਪਰਦੇ ਲੱਗੇ ਸੀ, 2 ਤੋਂ 4 ਤੋਂ 8 10 ਹੋ ਕੇ ਤੁਸੀਂ ਹੁਣ ਦੇਖ ਰਹੇ ਹੋ ਵੀ ਸੜਕ ਤੱਕ ਇਹ ਕੰਮ ਆ ਰਿਹਾ ਤੇ ਇਕੱਠ ਇੱਥੇ ਵੱਧਦਾ ਹੀ ਜਾ ਰਿਹਾ। ਇਹ ਟੈਂਟ ਵਧਾਉਣੇ ਪੈ ਰਹੇ ਆ ਤੇ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਪਹੁੰਚੇ ਆ, ਉਹ ਸੰਬੰਧਿਤ ਵੀ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦੇ ਨਾਲ ਹੀ ਦੱਸਦੇ ਆ ਤੇ ਨੌਜਵਾਨ ਵੀ ਆਮ ਆਦਮੀ ਪਾਰਟੀ ਦਾ ਹੀ ਸਰਪੰਚ ਸੀ, ਇਲਜ਼ਾਮ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਉੱਤੇ ਹੀ ਆ ਤੇ ਸਵਾਲ ਸਰਕਾਰ ਦੇ ਉੱਤੇ ਆ ਕਿ ਸਰਕਾਰ ਕਦੋਂ ਇਹਦੇ ਵਿੱਚ ਆ ਕੇ ਦਖਲ ਦੇਵੇਗੀ, ਕਦੋਂ ਬੋਲੇਗੀ, ਕਦੋਂ ਕਾਰਵਾਈ ਹੋਊਗੀ, ਕਦੋਂ ਇਹਨਾਂ ਨੂੰ ਸੰਤੁਸ਼ਟੀ ਮਿਲੇਗੀ ਪਰਿਵਾਰ ਨੂੰ। ਪਰ ਇਹ ਸਾਰਾ ਕੁਝ ਹੁੰਦਾ ਕਦੋਂ, ਇਸ ਦੇ ਉੱਤੇ ਅਜੇ ਨਜ਼ਰਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.